ਬਾਲ ਲੰਬੇ ਰੱਖ ਰੱਖ ਬੜੇ ਮੁੰਡੇ ਆਏ, ਅੱਜ ਤੱਕ ਕੋਈ ਬੱਬੂ ਮਾਨ ਨਹੀਂ ਬਣੇ। ਐਵੇਂ ਨਹੀਂ ਗਾਣਾ ਬਣ ਗਿਆ ਬੱਬੂ ਮਾਨ ਤੇ। ਬੜਿਆਂ ਨੇ ਬਾਲ ਲੰਬੇ ਲੰਬੇ ਰੱਖੇ, ਪਰ ਕੋਈ ਨਹੀਂ ਚੱਲਿਆ ਜਿੰਨਾ ਬੱਬੂ ਮਾਨ ਚੱਲਿਆ। ਉਹ ਗਾਣਾ ਜਿੱਥੋਂ ਸ਼ੁਰੂਆਤ ਹੋਈ, ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ। ਐਸਾ ਮਿੱਤਰਾਂ ਦੀ ਛਤਰੀ ਤੋਂ ਸ਼ੁਰੂ ਹੋਇਆ ਲੰਬੇ ਵਾਲਾਂ ਦਾ ਦੌਰ, ਕਿਉਂਕਿ ਰੱਖ ਤਾਂ ਪਹਿਲਾਂ ਤੂੰ ਮੇਰੀ ਮਿਸ ਇੰਡੀਆ 'ਚ ਹੀ ਲਏ ਸੀਗੇ, ਪਰ ਉਹ ਜਿਹੜੀ ਇੱਕ ਹੋਰ ਢੰਗ ਦੇ ਸੀਗੇ। ਪਰ ਉਸ ਤੋਂ ਬਾਅਦ ਜਿਹੜੇ ਬੱਬੂ ਮਾਨ ਨੇ ਲੰਬੇ ਵਾਲ ਰੱਖੇ ਨਾ, ਉਹਦਾ ਸਿਰਾ ਤਾਂ ਲੱਗ ਗਿਆ। ਰੱਬ ਨੇ ਬਣਾਈਆਂ ਜੋੜੀਆਂ ਫਿਲਮ ਦੇ ਵਿੱਚ ਆ ਕੇ ਤਾਂ ਫਿਰ ਐਨ ਅੰਤ ਹੀ ਹੋ ਗਿਆ, ਜਿਹਨੂੰ ਕਹਿੰਦੇ ਐਂਡ, ਸਿਰਾ, ਬੰਬ, ਜੋ ਵੀ ਕਹਿ ਲਓ ਹਨਾ, ਉਹ ਹੋ ਗਿਆ। ਤੇ ਪਰ ਇਹ ਇੰਨਾ ਕੁ ਫੈਸ਼ਨ ਚੱਲਿਆ ਨਾ ਬੱਬੂ ਮਾਨ ਦੇ ਹੇਅਰ ਸਟਾਈਲ ਦਾ, ਹਰ ਇੱਕ ਜਿੱਥੇ ਵਾਲ ਕਟਾਉਣ ਵਾਲੇ ਦੀ ਦੁਕਾਨ ਤੇ ਬੱਬੂ ਮਾਨ ਦੀ ਆਈ ਫੋਟੋ ਲੱਗੀ ਮਿਲਦੀ ਸੀ। ਹਰ ਟਰੱਕ ਦੇ ਪਿੱਛੇ, ਹਰ ਟਰੈਕਟਰ ਦੇ ਪਿੱਛੇ, ਹਰ ਗੱਡੀ ਦੇ ਪਿੱਛੇ ਲੰਬੇ ਵਾਲਾਂ ਵਾਲੀ ਬੱਬੂ ਮਾਨ ਦੀ ਆਹੀ ਫੋਟੋ ਸਟਿੱਕਰ ਲੱਗਾ ਤੁਹਾਨੂੰ ਮਿਲਦਾ ਸੀ, ਕਿਉਂਕਿ ਲੰਬੇ ਵਾਲਾਂ ਦਾ ਜਿਹੜਾ ਫੈਸ਼ਨ ਸੀਗਾ ਉਹ ਬੱਬੂ ਮਾਨ ਤੋਂ। ਤੇ ਬੱਬੂ ਮਾਨ ਨੂੰ ਸੂਟ ਵੀ ਬਹੁਤ ਕਰਦਾ ਸੀ, ਪੂਰਾ ਜੱਚਦਾ ਸੀ ਜੱਟ ਐਨ ਜਦੋਂ ਲੰਬੇ ਵਾਲ ਰੱਖ ਕੇ ਜਿਵੇਂ ਵੀ ਆਉਂਦਾ ਫਿਰ ਰੱਬ ਨੇ ਬਣਾਈਆਂ ਜੋੜੀਆਂ ਜੈਲੀ, ਉੱਦਾਂ ਹੀ ਫਿਰ ਬਹਿ ਜਾ ਬਹਿ ਜਾ ਹੋ ਜਾਂਦੀ, ਕੂਕਾਂ ਪੈਂਦੀਆਂ ਸੀ ਸਿਨੇਮੇ 'ਚ। ਤੇ ਬਾਕੀ ਜੇ ਬਾਅਦ ਦੀ ਗੱਲ ਕਰੀਏ, ਅੱਜ ਤੱਕ ਵੀ ਬੱਬੂ ਮਾਨ ਨੂੰ ਲੰਬੇ ਵਾਲ ਰੱਖਣ ਦਾ ਬੜਾ ਹੀ ਸ਼ੌਂਕ ਵਾ, ਕਿਉਂਕਿ ਕਈ ਕਹਿੰਦੇ ਆ ਭਈ ਉਹ ਇੱਥੋਂ ਰੱਖੇ ਵਾਲ ਲੰਬੇ, ਕੋਈ ਕਹਿੰਦੇ ਉੱਤੇ ਗੱਲ ਫੇਰ ਕਰਾਂਗੇ ਵੀ ਕਿੱਥੋਂ ਰੱਖੇ ਲੰਬੇ ਵਾਲ। ਪਰ ਹਾਂ, ਲੰਬੇ ਵਾਲ ਪੰਜਾਬ ਦੇ ਵਿੱਚ ਸਿੰਗਰਾਂ ਦੇ ਵਿੱਚ ਕਈਆਂ ਨੇ ਕਾਪੀ ਕੀਤਾ ਫਿਰ ਬੱਬੂ ਮਾਨ ਨੂੰ, ਜਿਵੇਂ ਬੱਬੂ ਮਾਨ ਨੇ ਲੰਬੇ ਵਾਲ ਰੱਖੇ ਫਿਰ ਅਸੀਂ ਵੀ ਰੱਖਣੇ, ਬਹੁਤਿਆਂ ਨੇ ਰੱਖੇ ਆ ਲੰਬੇ ਵਾਲ ਬੱਬੂ ਮਾਨ ਵਾਂਗੂ, ਪਰ ਗੱਲ ਉਹ ਬਣੀ ਨਹੀਂ ਜਿਹੜੀ ਬੱਬੂ ਮਾਨ ਦੀ ਆ, ਹੈ ਨਾ। ਕਹਿੰਦੇ ਕਾਪੀ ਕਾਪੀ ਹੁੰਦੀ ਆ, ਪਰ ਬੱਬੂ ਮਾਨ ਤਾਂ ਸਿਰਾ ਲੰਬੇ ਵਾਲ ਰੱਖਣ ਵਾਲਾ ਸਟਾਈਲ ਜਿਹੜਾ ਇਹਨੇ ਚਲਾਇਆ ਹੈ ਨਾ, ਉਹ ਤਾਂ ਸਿਰਾ ਹੀ ਕਰ ਗਿਆ। ਬਾਬੇ ਕਿਆ ਕਹੋਗੇ ਇਹਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਇੱਦਾਂ ਦੀ ਵੀਡੀਓ ਲੈ ਕੇ ਆਉਂਦਾ ਰਹਿੰਦਾ। ਧੰਨਵਾਦ।